ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਫਿਰ ਮਿਲਦੇ ਹਾਂ ਅੱਜ ਨਵੀਂ ਵੀਡੀਓ ਦੇ ਨਾਲ। ਇਸ ਵਿੱਚ ਆਪਾਂ ਦੱਸਾਂਗੇ ਤੁਹਾਨੂੰ ਕਿ ਜਿਹੜੀ ਇਹ ਬਾਂਹ ਦੀ ਕਟਿੰਗ ਆ, ਮਤਲਬ ਕਿ ਬਾਂਹ ਦੀ ਕਟਿੰਗ ਨਹੀਂ, ਸੌਰੀ, ਵੀ ਬਾਂਹ ਆਪਾਂ ਥੋੜ੍ਹੀ ਜਿਹੀ ਨਾ, ਇਹ ਚੂੜੀ ਵਾਲੀ ਬਾਂਹ ਸੀ ਕਿਸੇ ਦੀ, ਆਪਾਂ ਨੂੰ ਫੜਾ ਕੇ ਗਏ ਸੀ ਕੋਈ, ਅਤੇ ਉਹਨਾਂ ਦੀ ਚੂੜੀ ਭੀੜੀ ਕਰਤੀ ਬਾਂਹ ਨੇ ਟੇਲਰ ਨੇ, ਅਤੇ ਉਹ ਕਹਿੰਦੇ ਹੁਣ ਵੀ ਐਵੇਂ ਦਾ ਇਲਾਜ ਮਤਲਬ ਕਰੋ ਬੇਬੇ ਦਾ, ਥੋੜ੍ਹੀ ਜਿਹੀ ਵੱਡੀ ਏਜ ਦਾ। ਅਤੇ ਇਹ ਕਿ ਉਹ ਕਹਿੰਦੀ ਵੀ ਮੈਂ ਖੁੱਲ੍ਹੀ ਬਾਂਹ ਤਾਂ ਕਦੇ ਪਾਈ ਨਹੀਂ, ਜਿਵੇਂ ਆਪਾਂ ਸਲੀਵਸ ਦੂਸਰੀਆਂ ਪਾਉਣੀਆਂ ਕੁੜੀਆਂ, ਅਤੇ ਉਹ ਕਹਿੰਦੀ ਮੈਂ ਤਾਂ ਚੂੜੀ ਵਾਲੀ ਪਾਉਂਦੀ ਹੁੰਦੀ ਸੀ ਬਾਂਹ, ਕਫ ਵਾਲੀ, ਅਤੇ ਵੀ ਮੇਰੀ ਹੁਣ ਬਾਂਹ ਦਾ ਹੱਲ ਕਰ ਵੀ ਮੈਨੂੰ ਬਟਨ ਲੱਗ ਜੇ ਹਿਸਾਬ ਤਰੀਕੇ ਨਾਲ, ਵੀ ਤਾਂ ਕਿ ਨਾ ਉਹ ਬਟਨ ਆ ਜਿਹੜਾ ਮਤਲਬ ਕਿ ਬਾਂਹ ਨਾ ਟਾਈਟ ਹੋ ਜੇ ਥੋੜ੍ਹੀ ਜਿਹੀ ਅੱਗੋਂ ਅਤੇ ਪਿੱਛੋਂ ਖੁੱਲ੍ਹੀ ਰਹੇ ਉਵੇਂ ਹੀ। ਅਤੇ ਫਿਰ ਮੈਂ ਸੋਚਿਆ ਵੀ ਹੁਣ ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਹੱਲ ਜ਼ਰੂਰ ਕਰਾਂਗੇ ਇਸ ਗੱਲ ਦਾ, ਇਸ ਚੀਜ਼ ਦਾ। ਅਤੇ ਹੁਣ ਆਪਾਂ ਨਾ ਉਧੇੜ ਕੇ ਇਹਦੀ ਸਾਰੀ ਕਫ ਉਧੇੜ ਕੇ, ਪਹਿਲਾਂ ਤਾਂ ਮੈਂ ਐਵੇਂ ਸੀਨ ਮਾਰ ਕੇ ਉਹਨਾਂ ਨੂੰ ਦੇ ਸੀ, ਉਹ ਕਹਿੰਦੇ ਨਹੀਂ ਮੈਨੂੰ ਤਾਂ ਜੱਚਦੀ ਨਹੀਂ ਐਵੇਂ, ਇਸ ਕਰਕੇ ਮੈਨੂੰ ਨਾ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਬਟਨ ਲਗਾ ਕੇ ਦਿੰਦੀ ਹਾਂ, ਉਵੇਂ ਤੁਹਾਡੇ ਵਧੀਆ ਸੈੱਟ ਆ ਜੂਗੀ। ਅਤੇ ਹੁਣ ਆਪਾਂ ਨਾ ਇਹਨੂੰ ਉਧੇੜ ਕੇ ਸਾਰੀ ਨੂੰ ਇਹਨੂੰ ਸਾਈਡ ਤੋਂ, ਅਤੇ ਆਪਾਂ ਇੱਥੇ ਨਾ ਦੋ ਬਟਨ ਲਗਾਵਾਂਗੇ, ਵੀ ਦੋਨੇ ਸਾਈਡਾਂ 'ਤੇ ਇੱਕ ਇੱਕ ਬਟਨ ਲਗਾ ਲਾਂਗੇ, ਅਤੇ ਉਹਦੇ ਨਾਲ ਨਾ ਆਪਣੀ ਬਾਂਹ ਜਿਹੜੀ ਉਵੇਂ ਬਣ ਜੂਗੀ ਬਟਨ ਵਾਲੀ। ਜਿੰਨੀ ਆਪਾਂ ਫਿਟਿੰਗ ਰੱਖਣੀ ਹੈ ਬਾਂਹ ਦੀ, ਓਨੀ ਆਪਾਂ ਸੀਨ ਲਾ ਲਾਂਗੇ। ਪਹਿਲਾਂ ਇਹ 'ਤੇ ਆਪਾਂ ਸਾਰੀ 'ਤੇ ਪ੍ਰੈਸ ਮਾਰਾਂਗੇ, ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਫੇਰ ਦਿਖਾਉਣੇ ਆ ਤੁਹਾਨੂੰ ਵੀ ਆਪਾਂ ਕਿਵੇਂ ਕਰ ਲਿਆ, ਠੀਕ ਆ। ਆਪਾਂ ਪ੍ਰੈਸ ਮਾਰ ਕੇ ਲੈ ਕੇ ਆਉਣੇ ਆ ਪਹਿਲਾਂ। ਲਓ ਜੀ, ਆਪਾਂ ਪ੍ਰੈਸ ਕਰ ਲਈ ਆ। ਹੁਣ ਆਪਾਂ ਨਿਸ਼ਾਨ ਲਾ ਲੈਣਾ ਵੀ ਕਿੰਨਾ ਆਪਾਂ ਜਿਹੜਾ ਕਿ ਕਾ ਵਾਂਗੂ ਰੱਖਣੀ ਆ, ਖੁੱਲ੍ਹਾ ਥੋੜ੍ਹਾ ਜਿਹਾ ਕੱਟ ਲਗਾ ਕੇ ਬਟਨ ਲਾਉਣ ਵਾਸਤੇ, ਅਤੇ ਆਪਾਂ ਬਾਕੀ 'ਤੇ ਸੀਨ ਲਗਾ ਦਾਂਗੇ ਅਤੇ ਫਰੰਟ 'ਤੇ ਆਪਾਂ ਤਰਪਾਈ ਕਰ ਦਿਆਂਗੇ। ਦੇਖੋ, ਆਪਾਂ ਨਿਸ਼ਾਨ ਲਗਾ ਲੈਂਦੇ ਉਵੇਂ ਦੋਨੇ ਬਾਹਾਂ ਇੱਕੋ ਜਿਹੀਆਂ ਰੱਖ ਕੇ, ਵੀ ਕਿੰਨਾ ਆਪਾਂ ਇੱਕੋ ਜਿਹਾ ਕੱਟ ਰੱਖਾਂਗੇ, ਕਿਉਂਕਿ ਨਹੀਂ ਤਾਂ ਅਲੱਗ-ਅਲੱਗ ਹੋ ਜਾਊਗਾ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਦੇਖੋ ਚੰਗੀ ਤਰ੍ਹਾਂ ਪ੍ਰੈਸ ਕਰ ਲਿਆ ਇਹਨਾਂ ਨੂੰ। ਪ੍ਰੈਸ ਕਰਕੇ ਉਸ ਤੋਂ ਬਾਅਦ ਆਪਾਂ ਇੱਕੋ ਜਿਹੇ ਰੱਖ ਕੇ, ਕਿਉਂਕਿ ਨਿਸ਼ਾਨ ਆਪਾਂ ਇੱਕੋ ਜਿਹੇ ਲਾਉਣੇ ਆ, ਮੂਹਰੀ ਰੱਖਣੀ ਆ। ਸਭ ਤੋਂ ਪਹਿਲਾਂ ਆਪਾਂ ਤਰਪਾਈ ਕਰਨ ਵਾਸਤੇ ਕੱਪੜਾ ਜਿਹੜਾ ਉਹਦਾ ਦੇਖਣਾ ਵੀ ਆਪਾਂ ਕਿੰਨਾ ਫੋਲਡ ਕਰਨਾ। ਆਪਾਂ ਇਹਦੇ 'ਤੇ ਸੂਟ 'ਤੇ ਵਰਕ ਕੀਤਾ ਹੋਇਆ, ਦੇਖੋ ਉੱਥੋਂ ਆਪਾਂ ਤਰਪਾਈ ਦਾ ਫੋਲਡ ਕਰਨਾ, ਠੀਕ ਆ। ਬਾਅਦ 'ਚੋਂ ਆਪਾਂ ਫੋਲਡ ਕਰਾਂਗੇ, ਪਹਿਲਾਂ ਆਪਾਂ ਸਾਈਡ ਵਾਲੀ ਸੀਨ ਲਾ ਕੇ ਫਿਟਿੰਗ ਵਾਲੀ ਜਿਹੜੀ ਕਿ ਬਾਂਹ ਦੀ, ਅਤੇ ਫਿਰ ਆਪਾਂ ਉਹ ਕਰਨਾ ਇਹਨੂੰ ਨਾ ਬਾਂਹ ਆਪਾਂ ਇਹ ਉਹ ਕਹਿੰਦੇ ਸੀ ਵੀ ਥੋੜ੍ਹੀ ਜਿਹੀ ਉੱਚੀ ਕਰਨੀ ਆ, ਨਾਲ ਨੀਵੀਂ ਵੀ ਸੀਗੀ, ਇਸ ਕਰਕੇ ਆਪਾਂ ਨਾ ਥੋੜ੍ਹਾ ਜਿਹਾ ਦੇਖੋ ਬਾਂਹ ਨੂੰ ਆਪਾਂ ਇੱਕੋ ਜਿਹਾ ਰੱਖ ਲਿਆ। ਅਤੇ ਹੁਣ ਆਪਾਂ ਇਹਦਾ ਨਿਸ਼ਾਨ ਲਾਵਾਂਗੇ ਕਿ ਜਿੰਨੀ ਆਪਾਂ ਇਹਦੀ ਫਿਟਿੰਗ ਮੂਹਰੋਂ ਰੱਖੀ ਆ ਮੋਹਰੀ, ਠੀਕ ਆ, ਓਨੇ ਦੇ ਹਿਸਾਬ ਨਾਲ ਉਸੇ ਹਿਸਾਬ ਨਾਲ ਆਪਾਂ ਲਾ ਦਿਆਂਗੇ ਇਹਦੇ 'ਤੇ, ਠੀਕ ਆ। ਲਓ ਜੀ, ਆਪਾਂ ਰੱਖਣੀ ਹੈ ਸਾਢੇ ਪੰਜ ਮੋਹਰੀ ਇਹਦੀ, ਠੀਕ ਆ। ਸਾਢੇ ਪੰਜ ਤੇ ਜਿਹੜਾ ਐਕਸਟਰਾ ਕੱਪੜਾ ਸਾਈਡ 'ਤੇ ਆਪਣੇ ਕੋਲੇ, ਅਤੇ ਆਪਾਂ ਸਾਢੇ ਪੰਜ ਤਾਂ ਇਹਦੀ ਫਿਟਿੰਗ ਮੂਹਰੀ ਰੱਖਣੀ ਰੱਖਣੀ ਆ।
ਤੇ ਹੁਣ ਆਪਾਂ ਇਹਨੂੰ ਸਾਢੇ ਪੰਜ ਤੇ ਆਪਾਂ ਜਿਹੜਾ ਉੱਪਰ ਨੂੰ ਰੱਖਣਾ ਆਪਾਂ, ਯਾਨੀ ਕਿ ਇਹਦੇ 'ਚ ਕੱਟ ਪਾਉਣਾ ਜਿੱਥੇ ਆਪਾਂ ਬਟਨ ਲਗਾਉਣੇ ਆ, ਉਹ ਆਪਾਂ ਰੱਖਾਂਗੇ ਚਾਰ, ਸਾਢੇ ਕੁ ਚਾਰ, ਸਵਾ ਚਾਰ ਬਸ, ਕਿਉਂਕਿ ਆਪਾਂ ਇੱਕ ਹੀ ਬਟਨ ਲਗਾਉਣਾ ਤਾਂ ਥੋੜ੍ਹਾ ਜਿਹਾ ਸਪੇਸ ਛੱਡ ਕੇ, ਠੀਕ ਆ। ਕਿਉਂਕਿ ਉਹ ਨਾ ਥੋੜ੍ਹਾ ਜਿਹਾ ਵੱਡੀ ਮਤਲਬ ਬੇਬੇ ਦਾ ਸੂਟ ਕਰਕੇ ਨਾ ਉਹ ਕਹਿੰਦੇ ਵੀ ਮੈਂ ਖੁੱਲ੍ਹੀ ਬਾਂਹ ਕਦੇ ਪਾਈ ਨਹੀਂ ਦੂਸਰੀ ਜਿਵੇਂ ਆਪਾਂ ਪਾਉਣੇ ਆ, ਇਸ ਕਰਕੇ ਉਹ ਕਹਿੰਦੇ ਮੈਂ ਚੂੜੀ ਵਾਲੀ ਪਾਉਣੀ ਹੁੰਦੀ ਆ, ਅਤੇ ਇਹ ਟੇਲਰ ਨੇ ਨਾ ਗਲਤ ਸਟਿਚ ਕਰਤੀ, ਇਸ ਕਰਕੇ ਆਪਾਂ ਫਿਰ ਉਹਨੂੰ ਉਸ ਹਿਸਾਬ ਦੀ ਹੁਣ, ਕਿਉਂਕਿ ਕੱਪੜਾ ਨਾਲ ਦਾ ਹੋਵੇ ਤਾਂ ਆਪਾਂ ਚੂੜੀ ਬਣਾ ਕੇ ਲਾ ਦਿੰਦੇ, ਪਰ ਉਹਨਾਂ ਕੋਲ ਕੱਪੜਾ ਹੈ ਨਹੀਂ ਗਾ ਨਾਲ ਦਾ, ਇਸ ਕਰਕੇ ਆਪਾਂ ਇਹਦੇ ਬਟਨ ਲਗਾ ਕੇ ਅਤੇ ਇਹਨੂੰ ਉਸੇ ਟਾਈਪ ਹੀ ਬਣਾ ਦਿਆਂਗੇ ਵੀ ਤਾਂ ਕਿ ਅੱਗੋਂ ਇਹ ਥੋੜ੍ਹੀ ਜਿਹੀ ਜਦੋਂ ਪਾਇਆ ਕਰਨਗੇ ਟਾਈਟ ਹੋ ਜਾ ਕਰੂਗੀ, ਖੁੱਲ੍ਹੀ ਨਹੀਂ ਖੁੱਲ੍ਹੀ ਨਹੀਂ ਰਹੂਗੀ, ਮਤਲਬ ਕਿ ਜਦੋਂ ਬਟਨ ਲੱਗ ਜਾ ਕਰੂਗਾ। ਅਤੇ ਜੇ ਉਹਨਾਂ ਨੂੰ ਐਂ ਹੁੰਦਾ ਨਾ ਵੀ ਥੋੜ੍ਹਾ ਜਿਹਾ, ਜਾਂ ਕਈ ਵਾਰੀ ਹੁੰਦਾ ਵੀ ਕੰਮ ਕਰਦੇ ਆਪਾਂ ਬਾਂਹ ਤਾਂ ਵੀ ਚੜਾਉਣੀ ਆ ਤਾਂ ਖੋਲ੍ਹ ਕੇ ਉਹ ਬਟਨ ਤਾਂ ਵੀ ਚੜ੍ਹ ਜਾ ਕਰੂਗੀ, ਠੀਕ ਆ। ਆਪਾਂ ਟਿੱਚ ਬਟਨ ਲਗਾਵਾਂਗੇ ਇਹਦੇ 'ਤੇ। ਅਤੇ ਆਪਾਂ ਦੇਖੋ ਇੱਕ ਨਿਸ਼ਾਨ ਲਗਾ ਲਿਆ, ਇੱਥੋਂ ਤੱਕ ਆਪਾਂ ਇਹ ਸੀਨ ਲਾ ਕੇ ਬਾਕੀ ਇੱਥੇ ਆ ਜਿਹੜਾ ਆਪਾਂ ਬਟਨ ਲਗਾ ਦਿਆਂਗੇ, ਠੀਕ ਆ। ਉਹ ਕਹਿੰਦੇ ਸੀ ਦੇਖ ਲਿਓ, ਜੇ ਦੋ ਬਟਨ ਲਾਉਣੇ ਆ ਤਾਂ ਦੋ ਲਾ ਦਿਓ, ਜੇ ਇੱਕ ਲਾਉਣੇ ਆ ਤਾਂ ਇੱਕ ਲਾ ਦਿਓ। ਆਪਾਂ ਹੁਣ ਦੇਖਦੇ ਆ ਵੀ ਆਪਾਂ ਇਹਦੇ 'ਤੇ ਦੋ ਬਟਨ ਲਗਾਉਣੇ ਆ ਜਾਂ ਇੱਕ ਲਗਾਉਣੇ ਆ, ਠੀਕ ਆ। ਲਓ ਜੀ, ਹੁਣ ਆਪਾਂ ਉਹ ਕਰਦੇ ਆ, ਆਪਾਂ ਨਿਸ਼ਾਨ ਆ ਜਿਹੜੇ ਦੋਨਾਂ ਬਾਹਾਂ ਤੇ ਇੱਕੋ ਜਿਹੇ ਲਾ ਲਏ ਆ। ਇੱਕੋ ਜਿਹੇ ਨਿਸ਼ਾਨ ਲਗਾ ਕੇ ਆਪਾਂ ਪਹਿਲਾਂ ਸਾਈਡ ਸੀਨ ਲਾ ਲਾਂਗੇ ਜਿਹੜੀ ਫਿਟਿੰਗ ਵਾਲੀ ਆ, ਫਿਰ ਆਪਾਂ ਮੂਹਰੋਂ ਉਹਨਾਂ ਨੂੰ ਫੋਲਡ ਕਰਾਂਗੇ। ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ, ਵੀਡੀਓ ਨੂੰ ਐਂਡ ਤੱਕ ਬਣੇ ਰਹੋ। ਜੇਕਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ। ਅਤੇ ਕੁਛ ਨਵਾਂ ਮਤਲਬ ਕੁਛ ਕੋਈ ਵੀ ਚੀਜ਼ ਸਮਝ ਨਹੀਂ ਆਉਂਦੀ ਜਾਂ ਤੁਸੀਂ ਕੁਛ ਪੁੱਛਣਾ ਚਾਹੁੰਦੇ ਹੋ ਤਾਂ ਆਪਾਂ ਨੂੰ ਕਮੈਂਟਾਂ 'ਚ ਪੁੱਛ ਸਕਦੇ ਹੁੰਦੇ ਸਿਲਾਈ ਦੇ ਰਿਲੇਟਡ, ਠੀਕ ਆ। ਅਤੇ ਆਪਣੇ ਚੈਨਲ 'ਤੇ ਵੀਡੀਓ ਜਿਹੜੀਆਂ ਸਿਲਾਈ ਦੇ ਰਿਲੇਟਡ ਤਕਰੀਬਨ ਸਟਿਚਿੰਗ ਦੀਆਂ, ਸੂਟ ਦੀਆਂ, ਕਟਿੰਗ ਦੀਆਂ ਬਹੁਤ ਸਾਰੀਆਂ ਪਾਈਆਂ ਹੋਈਆਂ, ਤੁਸੀਂ ਉੱਥੇ ਜਾ ਕੇ ਵੀ ਅਲੱਗ-ਅਲੱਗ ਵੀਡੀਓਜ਼ 'ਚ ਆਪਾਂ ਨੂੰ ਦੇਖ ਸਕਦੇ ਹੋ ਤੁਸੀਂ। ਲਓ ਜੀ, ਹੁਣ ਆਪਾਂ ਪਹਿਲਾਂ ਸਾਈਡ ਸੀਨ ਲਗਾਉਣੀ ਆ। ਆਪਾਂ ਪ੍ਰੈਸ ਮਾਰ ਲਈ ਸੀ ਚੰਗੀ ਤਰ੍ਹਾਂ ਅਤੇ ਸੀਨ ਲਾਉਣੇ ਆਪਾਂ ਹੁਣ, ਦੇਖ ਲਓ ਤੁਸੀਂ।
ਠੀਕ ਆ। ਹੁਣ ਆਪਾਂ ਜਿਹੜੀ ਕਿ ਸਾਈਡ ਸੀਨ ਲਾ ਲਈ ਆ। ਦੇਖੋ ਹੁਣ ਆਪਾਂ ਜਿਹੜਾ ਛੱਡਿਆ ਹੋਇਆ ਕੱਟ ਦਾ ਨਿਸ਼ਾਨ ਜਿੱਥੇ ਆਪਾਂ ਬਟਨ ਲਗਾਉਣਾ, ਇਹਨੂੰ ਆਪਾਂ ਫੋਲਡ ਕਰਨਾ, ਠੀਕ ਆ। ਆਪਾਂ ਫੋਲਡ ਕਿਵੇਂ ਕਰਨਾ, ਦੇਖੋ ਜਿੰਨਾ ਆਪਣੀ ਫਿਟਿੰਗ ਚਾਹੀਦੀ ਆਪਾਂ ਨੂੰ ਬਾਂਹ ਦੀ, ਉਸ ਤੋਂ ਦੂਸਰਾ ਜਿਹੜਾ ਕੱਪੜਾ ਰਹਿ ਜੂ ਐਕਸਟਰਾ, ਆਪਾਂ ਉਹਨੂੰ ਫੋਲਡ ਕਰ ਦਿਆਂਗੇ। ਆ ਦੇਖੋ ਐਵੇਂ, ਠੀਕ ਆ। ਲਓ ਜੀ, ਲਓ ਜੀ, ਹੁਣ ਆਪਾਂ ਜਿਹੜੀ ਆ ਸਟਿਚਿੰਗ ਦੀ ਸੀਨ ਆ, ਆਪਾਂ ਇਹ ਲਾਉਣੀ ਆ ਵੀ ਜਾਣੀ ਕਿ ਜਿਹੜਾ ਕੱਟ ਆਪਾਂ ਲਗਾਇਆ ਹੋਇਆ ਸੀ ਜਿੰਨੇ ਤੱਕ ਬਟਨ ਲਗਾਉਣ ਵਾਲਾ, ਉੱਤੇ ਆਪਾਂ ਸੀਨ ਐਵੇਂ ਲਗਾ ਲੈਣੀ ਆ, ਠੀਕ ਆ। ਆਪਾਂ ਨਾ ਅੱਗੋਂ ਸਟਾਰਟ ਕੀਤੀ ਆ ਤਾਂ ਕਿ ਜਿਹੜਾ ਇੱਥੇ ਆ ਉੱਪਰ ਉੱਪਰ ਵਾਲਾ ਜੋੜ ਦੀ ਜਗ੍ਹਾ ਤੇ ਉਵੇਂ ਬਣ ਜੂਗਾ ਪੂਰਾ ਵਧੀਆ ਫਿਨਿਸ਼ਿੰਗ ਨਾਲ ਇਹਦੀ ਪੂਰੀ ਆਪਾਂ ਕਰਾਂਗੇ, ਠੀਕ ਆ। ਤੁਸੀਂ ਇੱਥੇ ਤਰਪਾਈ ਵੀ ਕਰ ਸਕਦੇ ਹੁੰਦੇ ਆ, ਪਰ ਮੈਂ ਸੀਨ ਹੀ ਲਗਾਤੀ ਕਿਉਂਕਿ ਤਰਪਾਈ ਕਈ ਵਾਰੀ ਉੱਧੜ ਜਾਂਦੀ ਆ, ਫਿਰ ਥੋੜ੍ਹਾ ਹੁੰਦੀ ਨਹੀਂ ਵਾਰ-ਵਾਰ, ਇਸ ਕਰਕੇ ਆਪਾਂ ਸਾਈਡ 'ਤੇ ਸੀਨ ਹੀ ਲਗਾਤੀ। ਅੱਗੋਂ ਆਪਾਂ ਬਟਨ ਹੀ ਲਗਾਉਣਾ, ਅੱਗੇ ਆਪਾਂ ਜਿਹੜੀ ਬਾਂਹ ਦੇ ਮੂਹਰੀ 'ਤੇ ਆਪਾਂ ਉਹ ਤਰਪਾਈ ਕਰਾਂਗੇ ਆਪਾਂ, ਠੀਕ ਆ। ਕੱਚੀ ਸੀਨ ਲਗਾ ਕੇ ਬਾਅਦ 'ਚੋਂ ਆਪਾਂ ਤਰਪਾਈ ਕਰ ਦਾਂਗੇ। ਅਤੇ ਵੀਡੀਓ ਨੂੰ ਨਾ ਐਂਡ ਤੱਕ ਦੇਖਿਆ ਕਰੋ, ਹਰ ਇੱਕ ਨੂੰ ਹਰ ਤਾਂ ਸਮਝ ਆਉਂਦੀ ਹੈ। ਜਦੋਂ ਆਪਾਂ ਸਕਿੱਪ ਕਰ ਕਰਕੇ ਵੀਡੀਓ ਦੇਖਦੇ ਹਾਂ ਨਾ, ਤਾਂ ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਇੱਥੇ ਕੀ ਕੀਤਾ ਸੀ, ਇੱਥੇ ਕੀ ਕੀਤਾ ਸੀ। ਇਸ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਪੂਰੀ ਦੇਖਿਆ ਕਰੋ। ਲਓ ਜੀ, ਹੁਣ ਆਪਾਂ ਦੇਖੋ ਐਵੇਂ ਬਣ ਗਿਆ ਆਪਣਾ, ਠੀਕ ਆ। ਆ ਇੱਥੋਂ ਆਪਣੀ ਫਿਨਿਸ਼ਿੰਗ ਨਾਲ ਪੂਰੀ ਨਾਲ ਬਣ ਗਈ ਹੈ। ਜੇ ਆਪਾਂ ਅੱਗੋਂ ਤੋਂ ਲਾ ਕੇ ਮਤਲਬ ਪਿੱਛੋਂ ਸਟਾਰਟ ਕਰਦੇ, ਦੋਨਾਂ ਸਾਈਡਾਂ ਤੇ ਅਲੱਗ-ਅਲੱਗ ਲਾਉਂਦੇ, ਫਿਰ ਉਹ ਧਾਗੇ ਜਿਹੇ ਰਹਿ ਜਾਣੇ ਸੀ ਐਵੇਂ। ਹੁਣ ਲਓ ਜੀ, ਐਵੇਂ ਬਣ ਗਈ ਆ, ਦੇਖੋ ਤੁਸੀਂ, ਠੀਕ ਆ। ਹੁਣ ਜਿਹੜੀ ਫਰੰਟ ਤੇ ਆਪਾਂ ਤਰਪਾਈ ਨੂੰ ਕੱਚੀ ਸੀਨ ਲਾ ਦਿਆਂਗੇ, ਜਿੰਨਾ ਆਪਾਂ ਫੋਲਡ ਕਰਨਾ, ਬਾਅਦ ਚੋਂ ਆਪਾਂ ਤਰਪਾਈ ਕਰਾਂਗੇ, ਫਿਰ ਬਟਨ ਲਗਾ ਕੇ ਤੁਹਾਨੂੰ ਦਿਖਾਵਾਂਗੇ ਐਂਡ ਤੱਕ।
ਹਾਂਜੀ, ਆ ਦੇਖੋ ਆਪਣੀਆਂ ਦੋਨੇ ਬਾਹਾਂ ਜਿਹੜੀਆਂ ਕਿ ਆਪਾਂ ਐਂ ਕੰਪਲੀਟ ਕਰ ਲਈਆਂ, ਠੀਕ ਆ। ਤੇ ਆ ਆਪਾਂ ਅੱਗੋਂ ਫੋਲਡ ਕਰ ਲਿਆ, ਦੇਖੋ, ਠੀਕ ਆ। ਹੁਣ ਆਪਾਂ ਇਹਦੇ ਤੇ ਤਰਪਾਈ ਕਰ ਦਿਆਂਗੇ ਅੱਗੋਂ, ਤੇ ਇੱਥੇ ਆਪਾਂ ਇੱਕ ਬਟਨ ਲਗਾਵਾਂਗੇ। ਜੇ ਉਹਨਾਂ ਨੇ ਕਿਹਾ ਤਾਂ ਆਪਾਂ ਦੋ ਵੀ ਲਾ ਦਾਂਗੇ, ਜੇ ਇੱਕ ਕਿਹਾ ਤਾਂ ਇੱਕ ਲਾ ਦਾਂਗੇ, ਠੀਕ ਆ। ਵੈਸੇ ਤਾਂ ਇੱਕ ਹੀ ਚੱਲ ਜੂਗਾ ਕਿਉਂਕਿ ਆਪਾਂ ਜ਼ਿਆਦਾ ਵੱਡਾ ਕੱਟ ਇਹ 'ਚ ਨਹੀਂ ਰੱਖਿਆ। ਲਓ, ਆਪਾਂ ਪੂਰੀ ਤੁਹਾਨੂੰ ਬਾਅਦ ਚੋਂ ਬਣੀ ਵਿਖਾਉਣੇ ਆ। ਹੁਣ ਆਪਾਂ ਇਹਦੀ ਤਰਪਾਈ ਕਰਕੇ, ਠੀਕ ਆ, ਤੇ ਬਟਨ ਲਗਾ ਦਈਏ। ਆਹ ਦੇਖੋ, ਐਵੇਂ ਬਣ ਗਈਆਂ ਇਹ ਦੋਨੇ। ਹੁਣ ਆਪਣੀ ਤਰਪਾਈ ਰਹਿ ਗਈ ਆ, ਠੀਕ ਆ। ਇਹ ਜਦੋਂ ਬੰਦ ਕਰਿਆ ਕਰਨਗੇ ਨਾ ਬਾਂਹ, ਫਿਰ ਥੋੜ੍ਹੀ ਜਿਹੀ ਟਾਈਟ ਹੋ ਜਾ ਕਰੂਗੀ, ਉਹਨਾਂ ਨੂੰ ਲੂਜਿੰਗ ਨਹੀਂ ਲੱਗੂਗੀ। ਜੇਕਰ ਆਪਾਂ ਉਂਝ ਰੱਖਦੇ ਆ ਤਾਂ ਉਹ ਫਿਰ ਉਹ ਕਹਿੰਦੇ ਉੱਪਰ ਨਹੀਂ, ਜੇ ਭੀੜੀ ਰੱਖਦੇ ਆ ਤਾਂ ਉੱਪਰ ਨਹੀਂ ਚੜ੍ਹਦੀ, ਜੇ ਖੁੱਲ੍ਹੀ ਰੱਖਦੇ ਉਹ ਕਹਿੰਦੇ ਖੁੱਲ੍ਹੀ ਅਸੀਂ ਪਾਈ ਨਹੀਂ ਹੈਗੀ ਕਦੇ। ਇਸ ਕਰਕੇ ਆਪਾਂ ਇਹਨਾਂ ਨੂੰ ਬਟਨ ਨਾਲ ਐਵੇਂ ਕਰ ਸਕਦੇ ਹਾਂ। ਜੇਕਰ ਤੁਹਾਡੇ ਵੀ ਕੋਈ, ਤੁਸੀਂ ਵੀ ਮਤਲਬ ਕਿ ਐਵੇਂ ਨਹੀਂ ਚੂੜੀ ਵਾਲੀ ਬਣਾਉਣੀ ਚਾਹੁੰਦੇ ਜਾਂ ਜ਼ਿਆਦਾ ਖੁੱਲ੍ਹੀ ਵੀ ਨਹੀਂ ਰੱਖਣਾ ਚਾਹੁੰਦੇ, ਤਾਂ ਤੁਸੀਂ ਐਵੇਂ ਬਟਨ ਲਗਾ ਕੇ ਇਹਦਾ ਕਰ ਸਕਦੇ ਆ। ਆਪਾਂ ਡ ਮਤਲਬ ਕਿ ਡਬਲ ਧਾਗਾ ਪਾ ਲਿਆ ਬਟਨ ਲਾਉਣ ਵਾਸਤੇ, ਠੀਕ ਆ। ਅਤੇ ਇਹਦੇ ਨਾਲ ਆਪਾਂ ਬਟਨ ਲਗਾ ਦਾਂਗੇ ਸੂਈ 'ਚ ਬਰੀਕ ਨਾਲ, ਟਿੱਚ ਬਟਨ ਲਾਉਣੇ ਆ, ਠੀਕ ਆ। ਤੁਸੀਂ ਦੂਸਰੇ ਵੀ ਲਾ ਸਕਦੇ ਹੋ ਜਿਹੜੇ ਉਹ ਹੁੰਦੇ ਆ ਵਿੱਚ ਅਟੈਚ ਹੋ ਜਾਂਦੇ ਆ, ਅਤੇ ਪਰ ਆਪਾਂ ਦੂਸਰੇ ਹੱਥ ਨਾਲ ਲਾਉਣ ਵਾਲੀ ਲਾਵਾਂਗੇ। ਜਿਹੜੇ ਮਸ਼ੀਨ ਨਾਲ ਲੱਗਦੇ ਹੁੰਦੇ ਟਿੱਚ ਬਟਨ ਜੀ, ਉਹਨਾਂ ਨੂੰ ਵੀ ਲਗਾ ਸਕਦੇ, ਰਿੰਗ ਜੇ ਜਿਹੜੇ ਰਿੰਗ ਬਟਨ ਬੋਲਦੇ ਇਹਨਾਂ ਨੂੰ, ਪਰ ਆਪਾਂ ਆਹ ਵਾਲੇ ਟਿੱਚ ਬਟਨ ਲਗਾਵਾਂਗੇ ਇਹਦੇ 'ਤੇ।